ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਬਹੁਤ ਕਿਰਪਾ ਵੀਰ ਜੀ ਗੁਰੂ ਮਹਾਰਾਜ ਦੀ।
ਚਲੋ ਵਧੀਆ ਚੱਲ ਰਿਹਾ ਕੰਮ ਜੀ?
ਬਹੁਤ ਵਧੀਆ ਸੰਦੀਪ ਵੀਰ, ਬਹੁਤ ਵਧੀਆ।
ਕਿੰਨੀਆਂ ਬਾਈ ਜੀ ਅੱਜ ਫਿਰ?
ਇਹ ਸੰਦੀਪ ਵੀਰ ਚਾਰ ਮਹੀਆਂ ਆ, ਇੱਕੋ ਗੱਭਣ ਆ, ਬਾਕੀ ਆ ਤਿੰਨੇ ਝੋਟੀਆਂ ਹਰਿਆਣੇ ਦੀਆਂ, ਸੂਈਆਂ ਸਵਾਈਆਂ ਝੋਟੀਆਂ।
ਹਾਂਜੀ। ਠੀਕ ਆ।
ਵੇਖੋ ਕਿੱਡੇ ਕਿੱਡੇ ਕੱਦ ਆ ਇਹਨਾਂ ਦੇ।
ਤੇ ਉਧਰੋਂ ਆਈਆਂ ਸਾਰੀਆਂ ਜੀ ਫਿਰ?
ਸਾਰੀਆਂ ਉਧਰੋਂ ਸੰਦੀਪ ਵੀਰ, ਕਹਿਣ ਦੀ ਲੋੜ ਨਹੀਂ, ਉਹਦਾ ਵੈਸੇ ਪਤਾ ਲੱਗ ਜਾਂਦਾ, ਪਤਾ ਲੱਗ ਜਾਂਦਾ ਵੀ ਕਿੱਧਰ ਦੀਆਂ ਇਹ।
ਹਾਂ, ਬਿਲਕੁਲ, ਬਿਲਕੁਲ, ਨਹੀਂ ਨਹੀਂ, ਠੀਕ ਆ।
ਹਾਂ।
ਤੇ ਕਰੀਏ ਸ਼ੁਰੂ ਫਿਰ?
ਹਾਂਜੀ।
ਇੱਕ ਐਡਰੈਸ ਬੋਲ ਦਿਓ ਆਪਣਾ।
ਮੇਰਾ ਭਾਜੀ ਪਿੰਡ ਵਈਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ।
ਹਾਂਜੀ ਹਾਂਜੀ।
ਮੋਬਾਈਲ ਨੰਬਰ 9056650008, 905685008।
ਚਲੋ ਠੀਕ।
ਹਾਂਜੀ।
ਦੱਸੋ ਜੀ ਫਿਰ।
ਇਧਰੋਂ ਸੰਦੀਪ ਜੀ।
ਹਾਂ, ਉਧਰੋਂ ਆ ਜਾਓ, ਉਧਰੋਂ। ਕਿੰਨੇ ਟਾਈਮ ਹੋ ਗਿਆ ਸੂਈ ਨੂੰ ਬਾਈ ਜੀ ਇਹਨੂੰ ਫਿਰ?
ਇਹਨੂੰ ਸੰਦੀਪ ਜੀ ਆ 10 ਦਿਨ ਹੋਏ ਸੂਈ ਨੂੰ।
ਅੱਛਾ, 10 ਦਿਨ ਹੋਏ, ਠੀਕ ਹੈ।
10 ਲਾ ਲੇ ਕੋਈ, 12 ਲਾ ਲੇ, ਪਰ 15 ਲਾ ਲੇ।
ਹਾਂਜੀ, ਹਾਂਜੀ।
ਕਿਉਂਕਿ ਇੱਕ ਦੋ ਦਿਨਾਂ ਦੀ ਕੋਈ ਏਡੀ ਵੱਡੀ ਗੱਲ ਨਹੀਂ।
ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ ਝੋਟੀ ਦਾ ਕੱਦ ਵੇਖੋ, ਇਹ ਥੱਲਾ ਵੇਖੋ ਕਿਦਾਂ ਦਾ।
ਤੇ ਬਾਈ ਜੀ ਕਿੰਨਾ ਦੁੱਧ ਹੋਣਾ ਇਸ ਟਾਈਮ?
ਦੁੱਧ ਵੀਰ ਜੀ 16 ਕਿਲੋ ਆ।
ਅੱਛਾ, 16 ਕਿਲੋ।
ਕੋਈ ਲੀਟਰ ਮਾਰ ਕੇ ਚੋ ਕੇ ਖੜੇ ਆਪਦੀ ਦੋ ਡੰਗ।
ਹਾਂਜੀ ਹਾਂਜੀ।
16 ਤੋਂ ਪਲੱਸ ਹੋਊ ਤੇ ਲੈ ਜੇ, ਜੇ ਅੰਦਰ ਹੋਊਗਾ ਤੇ ਰਹਿਣ ਦੇ।
ਬਸ ਠੀਕ ਆ।
ਭਾਵੇਂ 100 ਗ੍ਰਾਮ ਵੀ ਅੰਦਰ ਹੋਵੇ।
ਬਿਲਕੁਲ, ਖੋਲੋ ਜੀ। ਚੁਆ ਪਸਮਾ ਵਧੀਆ।
ਮੈਂ ਨਾ ਵੀਰ ਜੀ ਮੋਘੇ ਵਰਗੀ, ਬੱਚਾ ਛੱਡ ਕੇ ਭੋਣੇ
ਲਓ ਜੀ, ਵੱਡੀ ਝੋਟੀ ਆ, ਕਰੋ ਚੈੱਕ ਮੇਰਾ ਵੀਰ, ਆਹ ਦੇਖੋ।
ਇਹ ਪੁੱਤ ਥੱਲੇ ਤਾਰ ਮੈਟ ਤੋਂ ਚੜੀ ਨਾ ਤੇ।
ਕੱਟਾ ਨਾ ਮਗਰ ਜੀ?
ਮਗਰ ਇਹਦੇ ਕੱਟਾ ਜੀ।
ਕੱਟਾ ਮਗਰ ਆ ਗਿਆ।
ਜੀ ਥਣਾਂ ਦੀਆਂ ਕਿੱਥੇ ਕਿੱਥੇ ਥਣ ਲੱਗੇ ਤੇ ਲੇਵਾ ਵੇਖੋ ਕਿੱਦਾਂ
ਝੋਟੀ ਵੀ ਪਿੱਠ ਪੁੱਠ ਦੱਸੀ ਜਾਂਦੇ, ਝੋਟੀ ਚੰਗੀ ਦੁੱਧ ਵਾਲੀ ਆ।
ਬਹੁਤ ਚੰਗੀ ਸੰਦੀਪ ਜੀ, ਕੱਦ ਵੀ ਪੂਰਾ ਵੱਡਾ
ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਭਾ ਬਸ ਜਾਇਜ਼ ਰੱਖੀਏ ਤੇ ਟਾਈਮ ਸਿਰ ਜਾਣ ਕਿ ਨਹੀਂ?
ਮੈਂ ਸੰਦੀਪ ਜੀ ਝੋਟੀ ਦੇ ਹਿਸਾਬ ਨਾਲ ਭਾ ਨਾ ਜਾਇਜ਼ ਹੀ ਹੋਊਗਾ।
ਹਾਂਜੀ ਹਾਂਜੀ। ਹਾਂਜੀ ਵੀਰ ਜੀ।
ਬੱਚਾ ਮਾੜਾ ਛੱਬ ਲਾ ਦਈਏ ਸੰਦੀਪ?
ਲਾ ਲਓ, ਲਾ।
ਛੱਡ ਪੁੱਤ, ਮਾੜਾ ਧਾਰਾਂ ਮਾਰ ਦਈਏ ਕਿਉਂਕਿ ਭੈਣ ਭਰਾ ਨੂੰ ਪਤਾ ਲੱਗ ਜਾਂਦਾ।
ਲਾ ਲਓ।
ਛੱਡ, ਛੱਡ ਪੁੱਤ, ਛੱਡ, ਮਾਰ ਲਾ।
ਇੱਧਰ ਆ ਜਾਈਏ ਫਿਰ ਆਪਾਂ।
ਹਾਂ।
ਇੱਧਰ ਆ ਜਾਓ, ਇੱਧਰ ਆ ਜਾਓ।
ਪਿੱਛੇ ਨੂੰ ਮੈਂ ਤੇ ਗਾੜੀ ਹਾਂ।
ਛੱਡ ਲਓ, ਕੋਈ ਨਹੀਂ। ਇਹ ਦੂਜਾ ਸੂਆ ਜੀ?
ਇਹ ਵੀ ਸੰਦੀਪ ਜੀ ਦੂਜਾ ਸੂਆ ਜੀ, ਇਹ ਵੀ ਦੂਜਾ, ਇਹ ਵੀ ਦੂਜਾ ਸੂਆ ਜੀ।
ਅੱਛਾ, ਇਹ ਵੀ ਦੂਜਾ ਸੂਆ ਜੀ।
ਹਾਂ।
ਇਹਦੇ ਦੁੱਧ ਕਿੰਨਾ ਬਾਈ ਜੀ?
ਇਹ ਕੋਲ ਸੰਦੀਪ ਜੀ 13 ਕਿਲੋ ਦੁੱਧ ਹੋਊਗਾ ਤੇ 6ਵੇਂ 7ਵੇਂ ਦਿਨ ਦੀ ਸੂਈ ਜੇ, ਭਾਵੇਂ 8ਵੇਂ ਦੀ ਹੋਊਗੀ, ਤੋਂ ਉੱਤੇ ਨਹੀਂ ਜੇ।
ਕੱਟਾ ਹੀ ਮਗਰ ਇਹਦੇ ਵੀ।
ਮੈਂ ਇਹਦੇ ਵੀ ਮਗਰ ਕੱਟਾ ਜੀ।
ਠੀਕ ਆ।
ਤੇ ਚੋਣ ਚਾਣ ਇਹਦੀ ਫੁੱਲ ਖਰੀ ਜੇ।
ਇਹ ਵੀ ਖੋਲੋ ਜੀ।
ਹਾਂ ਪੁੱਤ, ਖੋਲੋ ਇਹਨੂੰ।
ਲੋ ਜੀ, ਇਹ ਵੀ ਦੇਖੋ ਵੱਡੀ ਝੋਟੀ ਹੈ ਜੀ ਇਹ ਵੀ।
ਰੰਗ ਰੁੰਗ ਜੇ ਸਿੰਗਲ ਹੱਡੀ ਦੀ ਝੋਟੀ ਹੋ ਕੇ ਲੇਵਾ ਵੀ ਜੀ ਰੱਖਦੀ ਆ ਟਾਇਟ, ਪਰ ਦੁੱਧ ਝੋਟੀ ਕੋਲ 13 ਕਿਲੋ ਜੇ ਇੱਕ ਵਾਰੀ ਇਹਦੇ ਮੈਂ
ਸਿੰਗਲ ਹੱਡੀ ਹੈ ਜੀ, ਸੋਹਣੀ ਸੋਹਣੀ ਝੋਟੀ ਹੈ।
ਹਾਂ।
ਵਾਹ। ਆ ਜਾਓ ਜੀ, ਆ ਜਾਓ।
ਥੱਲੇ ਲੈ ਪੁੱਤ ਦੇ ਥਣ ਛਡਾ ਕੇ ਪਾ। ਰੰਗ ਰੁੰਗ ਸ਼ਾਹੀ ਵੇਖੋ।
ਨਹੀਂ ਨਹੀਂ, ਚੰਗੀ ਚੰਗੀ ਹੈ ਜੀ। ਆ ਜਾਓ ਵੀਰ ਜੀ। ਇਹਦਾ ਫਿਰ ਮੁੱਲ ਜੀ?
ਸੰਦੀਪ ਜੀ, 13 ਕਿਲੋ ਦੁੱਧ ਕਿਹਾ ਝੋਟੀ ਦਾ ਆਪਾਂ।
ਹਾਂਜੀ ਹਾਂਜੀ।
ਕੋਈ ਆਪਣੀ ਤਸੱਲੀ ਕਰੇ, 13 ਤੋਂ ਬਾਹਰ ਹੋਊਗਾ, ਅੰਦਰ ਨਹੀਂ ਹੋਊਗਾ।
ਠੀਕ ਆ।
ਹਾਂ।
ਬਿਲਕੁਲ।
ਇਹ ਸੰਦੀਪ ਜੀ ਝੋਟੀ ਦੇਣੀ ਆ ਆਪਾਂ 1.30 ਦੀ।
1,30,000।
ਇਹ ਉਹਦਾ ਝੋਟੀ ਵੀ ਜੀ ਸਮੇਂ ਦੇ ਹਿਸਾਬ ਨਾਲ ਝੋਟੀ ਇੱਕ 40 45 ਦਾ ਹੱਕ ਰੱਖਦੀ ਹੈ।
ਹਾਂਜੀ ਹਾਂਜੀ।
1.28 ਦੀ ਸੰਦੀਪ ਜੀ ਦੇ ਠੀਕ ਹੈ ਸੰਦੀਪ ਜੀ।
1,28,000 ਦੀ। ਜਾਨ ਜਾਨ।
ਵੇਖ ਲਓ ਝੋਟੀ ਹਿਸਾਬ ਨਾਲ।
ਠੀਕ ਆ, ਬਿਲਕੁਲ, ਨਹੀਂ, ਜਾਇਜ਼।
ਕਿਉਂਕਿ ਵਿੱਚੋਂ ਆਪਾਂ ਵੀ ਰੋਟੀ ਵੇਖਣੀ ਪੈਸੇ ਲਾ ਕੇ।
ਹਾਂ, ਬਿਲਕੁਲ, ਬਿਲਕੁਲ। ਨਾ ਨਾ, ਬਿਲਕੁਲ ਜੀ, ਖਰਚਾ ਅਕਸਰ ਪੈਂਦਾ।
ਹਾਂ, ਆ ਗਈ ਹੈ ਪੁੱਤ?
ਆ ਗਈ ਜੀ।
ਬੰਨ੍ਹ ਪੁੱਤ ਬੱਚਾ ਗਾੜੀ ਇਹਦੇ।
ਆ ਗਈ ਆ।
ਚੁੰਘਾ ਦੇ ਮਾੜਾ, ਚੁੰਘਾ ਦੇ।
ਚੁੰਘਾ ਲਓ, ਚੁੰਘਾ।
ਧਾਰ ਦੇ ਝੋਟੀ ਨੂੰ ਮਾੜੀ।
ਆ ਜਾਓ ਫਿਰ, ਇੱਧਰ ਆ ਜਾਓ ਫਿਰ ਨਜ਼ਰ।
ਇਹ ਖੋਲੋ।
ਇਹ ਦੂਜਾ ਸੂਆ ਜੀ ਇਹ ਵੀ?
ਇਹ ਵੀ ਜੀ ਪਹਿਲਣ ਜੇ ਕੱਟੀ।
ਅੱਛਾ, ਪਹਿਲਾ ਸੂਆ।
ਤੇ ਸੂਈ ਪੱਕ ਗਈ ਜੇ ਥੋੜੀ ਜੀ।
ਆ ਬੱਚਾ।
ਸੂਈ ਵੀ ਜੀ ਮਹੀਨਿਓਂ ਬਾਹਰ ਜੇ।
ਮਹੀਨਿਓਂ ਬਾਹਰ, ਠੀਕ ਆ।
ਮਹੀਨੇ 10 ਦਿਨ ਉੱਤੇ ਹੀ ਜੇ। ਦੁੱਧ ਵੀ ਜੀ ਕੋ 13 ਕਿਲੋ ਨੂੰ 12 ਮੰਨ ਕੇ ਖੜੇ ਕੋਈ।
ਲਓ ਜੀ।
ਇਹਦੇ ਵਿੱਚ ਜੀ ਕੋਈ ਕਮੀ ਨਹੀਂ ਝੋਟੀ 'ਚ ਹੈਗੀ।
ਹਾਂਜੀ।
ਸਿਰਫ ਮਾੜੀ ਜਿਹੀ ਸਾਈਡ ਰੱਖਦੀ ਜੇ।
ਠੀਕ ਆ।
ਹਾਂ, ਜਿੰਨੀ ਹੈਗੀ ਇੰਨੀ ਹੋਵੇ ਤੋਂ ਵੱਧ ਨਹੀਂ ਹੋਊਗੀ, ਕੋਈ ਛੱਡੀ ਨਹੀਂ, ਕੋਈ ਕੀਤੀ ਨਹੀਂ ਆ।
ਹਾਂ, ਬਿਲਕੁਲ ਸਹੀ ਗੱਲ ਹੈ।
ਜੋ ਇਹੋ ਇਹੋ ਹੀ ਨਿਕਲੂਗਾ।
ਲਓ ਜੀ।
ਚੋਣ ਚਾਣ ਐਨ ਵੀਰ ਜੀ ਖਰੀ ਹੋਊਗੀ ਪੂਰੀ।
ਚੁਆਈ ਭਰੀ ਆ ਨਾ ਜੀ।
ਤੇ ਬਾਕੀ ਵੀਰ ਜੀ ਕੱਦ ਵੇਖ ਲਓ, ਝੋਟੀ ਪਲੀ ਪੁਲੋਸੀ ਵੇਖੋ ਕਿੱਦਾਂ ਆ।
ਨਹੀਂ, ਠੀਕ ਹੈ ਜੀ।
ਨਸਲ ਬਹੁਤ ਆ ਕੱਟੀ ਦੀ।
ਬੰਦ ਹੋ ਜੀ, ਬੰਦ ਹੋ। ਇਹਦਾ ਬਾਈ ਜੀ ਫਿਰ ਮੁੱਲ?
ਇਹ ਸੰਦੀਪ ਜੀ ਦੇਣੀ ਆ 95,000 ਦੀ ਸਿਰਫ।
95,000 ਦੀ। ਲਓ ਜੀ।
80,000 ਦੀ ਵੀਰ ਜੀ ਉਦਾਂ ਹੀ ਆ।
ਨਹੀਂ, ਠੀਕ ਹੈ, ਮੈਂਹ ਪਲੀ ਹੈ ਪੂਰੀ ਜੀ। ਹਾਂ, 95,000 ਦੀ।
ਦੇਖੋ ਵੀਰ ਜੀ, ਵਜਨ ਨਾਲੋਂ, ਕੱਦ ਨਾਲੋਂ ਕੋਈ ਕਸਰ ਨਹੀਂ ਹੈਗੀ ਇਹਨੂੰ।
ਚਲੋ ਠੀਕ ਆ।
ਕੱਦ ਵੇਖ ਲਓ ਕਿੱਡਾ ਹੈ, 80,000 ਦੀ ਉਦਾਂ ਹੀ ਆ।
ਬਸ 95,000 ਦੀ, ਬਸ ਠੀਕ ਆ। ਇਹ ਆ ਕਰੋ ਚੈੱਕ।
ਬੱਚਾ ਪੁੱਤ ਅਗਾੜੀ ਰੱਖੀਦਾ ਹੁੰਦਾ।
ਠੀਕ ਹੈ।
ਇਹ ਸੰਦੀਪ ਜੀ ਚੋਣ ਵੇਖਿਓ ਕਿੱਦਾਂ ਦੀ।
ਠੀਕ ਹੈ।
ਪੋਲੀ ਰੂੰ ਵਰਗੀ।
ਨਹੀਂ, ਠੀਕ ਹੈ।
ਆ ਮਗਰਲੇ ਥਣਾਂ ਦੀਆਂ ਵੇਖ।
ਹਾਂਜੀ, ਹਾਂਜੀ।
ਬਹੁਤ ਜ਼ਿਆਦਾ ਚੋਣ ਤੇ ਠੰਡੀ ਬਹੁਤ ਜ਼ਿਆਦਾ ਕੱਟੀ।
ਠੀਕ ਹੈ ਬਾਈ ਜੀ।
ਬਾਕੀ ਕੱਦ ਕੁੱਦ ਵੇਖ ਲਓ ਕਿੱਡਾ ਆ, ਕਿੱਥੇ ਆਉਂਦੀ ਆ ਆਪਣੇ।
ਇਹਦਾ ਫਿਰ ਮੁੱਲ ਬਾਈ?
ਕਿੱਦਾਂ ਬਣੀ ਵੇਖੋ। ਐਨ ਵੀ ਜੀ ਬਦਲ ਜਾਂਦੀ ਥੱਲਿਓਂ ਬਣ ਕੇ। ਇਹ ਸੰਦੀਪ ਜੀ ਝੋਟੀ ਦੇਣੀ ਆਪਾਂ, ਝੋਟੀ ਦੇ ਵੀਰ ਜੀ ਜੇ ਸਿਰਫ ਸਿੰਗ ਥੋੜਾ ਖੁੱਲਾ।
ਹਾਂਜੀ, ਹਾਂਜੀ।
ਜੇ ਸਿੰਗ ਛੋਟਾ ਹੁੰਦਾ, ਦੋ ਤੋਂ ਬਾਹਰ ਦੀ।
ਹਾਂ, ਹਾਂ, ਬਿਲਕੁਲ।
1.40 ਦੀ ਸੰਦੀਪ ਜੀ ਦੇਣੀ ਹੁਣ।
1,40,000
ਤੇ ਦੁੱਧ ਵੀ ਜੀ 16 ਲੀਟਰ ਕੋਈ ਇਥੋਂ ਮਾਰ ਕੇ ਚੋ ਕੇ ਖੜੇ, 16 ਤੋਂ ਬਾਹਰ ਹੋਊ ਲੈ ਜੇ, ਅੰਦਰ ਹੋਊਗਾ ਤੇ ਆਪਣੇ ਕੋਲ ਬੱਝੀ ਆ।
ਬਸ ਠੀਕ ਆ।
ਹਾਂ, ਇਹ ਨਹੀਂ ਵੀ ਆਪਾਂ ਕਿਸੇ ਨੂੰ ਕਹਾਂਗੇ ਸਾਡੀ ਚੋ ਲਈ ਕਰ ਲਈ ਨਾ।
ਹਾਂਜੀ, ਹਾਂਜੀ।
ਦੋ ਟਾਈਮ ਚੋ ਕੇ ਤਸੱਲੀ ਕਰੇ ਖੜਨ, ਗੱਲ ਹੀ ਕੋਈ ਨਹੀਂ। 16 ਲੀਟਰ ਮਾਰ ਕੇ ਖੜਨ ਇੱਥੇ।
ਬਸ ਠੀਕ ਹੈ।
ਥਣ ਵੇਖ ਲਓ ਵੀਰ ਜੀ ਕਿੱਦਾਂ ਕੱਢਿਆ।
ਬਹੁਤ ਜ਼ਬਰਦਸਤ ਲੱਗਿਆ ਥਣ। ਤੇ ਆਹ ਬਾਈ ਪਰਲੀ, ਉਹ ਗੱਭਣ ਹੈ ਜੀ?
ਉਹ ਵੀਰ ਜੀ ਗੱਭਣ, ਉਹ ਝੋਟੀ ਆਪਾਂ ਚੋਈ ਆ ਵੀਰ ਜੀ।
ਹਾਂਜੀ, ਹਾਂਜੀ।
ਇਹ ਆਪਾਂ 3 ਮਹੀਨਿਆਂ ਦੀ ਵੀਰ ਜੀ ਗੱਭਣ ਲਈ ਸੀ, ਆਪਾਂ ਨੂੰ ਵਿੱਚ ਪਾਈ ਸੀ ਕਿਸੇ ਭੈਣ ਭਰਾ ਨੇ।
ਅੱਛਾ।
ਇਹ ਆਪਾਂ 1.5 ਮਹੀਨਾ ਛੱਡੀ ਜੇ ਬੜੇ ਜ਼ੋਰ ਨਾਲ।
ਅੱਛਾ।
ਇਹ ਆਪਾਂ ਚੋਈ ਆ ਆਪਣੇ ਕੋਈ। ਧਿਆਨ ਨਾਲ ਓਏ।
ਧਿਆਨ। ਠੀਕ ਆ। ਹੁਣ ਕਿੰਨੇ ਨਾਲ ਲਊਗੇ ਜੀ ਇਹ?
ਸੰਦੀਪ ਵੀਰੇ, ਸਿਰਫ ਇਹਨੇ ਲੈਣੇ ਆ, ਵੱਧ ਤੋਂ ਵੱਧ ਹਫਤਾ ਲੈ ਜੂਗੀ, ਇਹ ਤੋਂ ਉੱਤੇ ਨਹੀਂ ਖੜਦੀ।
ਠੀਕ ਹੈ ਜੀ।
ਹਾਂ।
ਆ ਜਾਓ ਜੀ, ਆ ਜਾਓ।
ਤਿਆਰ ਹੀ ਆ ਹੁਣ ਇਹ।
ਇਹਦਾ ਮੁੱਲ ਜੀ ਫਿਰ?
ਇਹ ਸੰਦੀਪ ਜੀ ਸਿਰਫ ਦੇਣੀ ਆ 72,000 ਦੀ।
ਚਲੋ।
ਲੈਣ ਦੇਣੀ ਹੁਣ ਜੇ ਦੁੱਧ ਵੀ ਵੀਰ ਜੀ 10 ਕਿਲੋ ਤੋਂ ਜੇ ਬਾਹਰ ਹੋਊ ਤਾਂ ਰੱਖ ਲੈਣ, ਜੇ ਅੰਦਰ ਹੋਊ ਤਾਂ ਸਾਨੂੰ ਦੇ ਦੇਣ।
ਲੈਣ ਦੇਣ ਵਾਲਾ ਕੰਮ ਹੈ। ਚਲੋ ਠੀਕ ਆ।
ਇਹ ਕੋਈ ਵੀਰ ਜੀ 3 ਮਹੀਨੇ ਦੀ ਗੱਭਣ, ਕੋਈ 11-12 ਕਿਲੋ ਦੁੱਧ ਚੋਂਦੇ ਰਹੇ।
ਬਿਲਕੁਲ, ਬਿਲਕੁਲ।
ਹਾਂ, ਪਰ ਇਹ ਵੀ ਸੇਵਾ ਨਾਲ।
ਸੇਵਾ।
ਉਦਾਂ ਨਹੀਂ ਆ।
ਬਸ ਠੀਕ।
ਤੇ ਕੋਈ ਇਹਨੂੰ ਬੱਚੇ ਬੁੱਚੇ ਦੀ ਪ੍ਰੋਬਲਮ ਨਹੀਂ ਹੈ, ਬੱਚਾ ਨਹੀਂ ਸਾਨੂੰ ਦਿੱਤਾ ਨਾ, ਇਸ ਤਰ੍ਹਾਂ ਹੀ ਚੋਂਦੇ ਰਹੇ ਇਹਨੂੰ।
ਬਸ ਠੀਕ ਹੈ।
ਮਾਰ ਕੇ ਥਾਪੀ ਥੱਲੇ ਬਹਿ ਜਾਣਾ, ਕੋਈ ਭਾੜਾ ਨਹੀਂ, ਕੋਈ ਕੁਛ ਨਹੀਂ।
ਚਲੋ।
ਹਾਂ।
ਲੋ ਜੀ, ਚਾਰ ਝੋਟੀਆਂ ਜੀ, ਬਾਕੀ ਮੇਰੇ ਵੀਰ ਇੱਥੇ ਆ ਗਿਆ ਨਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ। ਸਹੀ ਹੈ ਨਾ ਬਾਈ ਜੀ?
ਕਰਕੇ ਸੰਦੀਪ ਜੀ ਖੜਨ ਆਪਣੇ ਰੁਪਈਏ ਦੇਣੇ ਆ ਸਾਰੇ ਭੈਣ ਭਰਾਵਾਂ ਨੇ, ਹਨਾ ਜੀ?
ਚਲੋ।
ਹਾਂ।
ਤੇ ਨੰਬਰ ਬੋਲ ਦਿਓ ਜੀ।
ਬਾਕੀ ਸੰਦੀਪ ਜੀ, ਪਿੰਡ ਆਪਣਾ ਵਈਂ ਪੂਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਮੋਬਾਈਲ ਨੰਬਰ 9056650008, 905685008।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ।